ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬ ਦੇ ਨੌਜਵਾਨੋ ਮੇਰੀਆਂ ਮਾਮਾ ਭੈਣਾਂ ਬਜ਼ੁਰਗਾਂ ਬੱਚਿਆਂ ਨੂੰ ਸਾਰਿਆਂ ਨੂੰ ਬੜੀ ਬੇਸਬਰੀ ਨਾਲ ਧੀਕ ਸੀ ਇਸ ਗੱਲ ਦੀ ਕਿ ਭਾਨਾ ਸਿੰਘ ਸਿੱਧੂ ਅੱਜ 10 ਤਰੀਕ ਜਿਹੜੀ ਉਸ ਦਿਨ ਸਰਕਾਰ ਦੇ ਚਾਰ ਨਹੀਂ ਅੱਠ ਵੱਡੇ ਅਧਿਕਾਰੀ ਜਿਨ੍ਹਾਂ ਚ ਜਿਹੜਾ ਸਪੈਸ਼ਲ ਡੀਜੀਪੀ ਅਰਪਤ ਸ਼ੁਕਲਾ ਏ ਡੀ ਜੀ ਪੀ ਜਸਕਰਨ ਸਿੰਘ ਏ ਡੀ ਜੀ ਗੁਰਿੰਦਰ ਸਿੰਘ ਢਿੱਲੋਂ ਡੀ ਆਈ ਜੀ ਹਰਚਰਨ ਸਿੰਘ ਭੁੱਲਰ ਐਸ ਐਸ ਪੀ ਬਰਨਾਲਾ ਐਸ ਐਸ ਪੀ ਸਰੂਰ ਡੀ ਸੀ ਸਰੂਰ 4 8 ਜਣੇ ਉਹ ਅਧਿਕਾਰੀ ਜੀ ਦੇ ਵਿੱਚ ਸੱਤ ਆਈ ਪੀ ਐਸ ਤੇ ਇੱਕ ਆਈ ਐਸ ਉਹਦੇ ਲਿਖਤੀ ਵਾਦਾ ਕਰਕੇ ਗਏ ਆ ਜਵਾਨੀ ਬੋਲ ਕੇ ਗਿਆ ਵੱਡੀ ਗਿਣਤੀ ਜਿਹੜੀ ਸੰਗਤ ਦੀ ਸੀਗੀ ਨੌਜਵਾਨਾਂ ਦਾ ਭਾਰੀ ਘਟ ਸੀ ਉਥੇ ਉਹਨਾਂ ਨੇ ਜਿਹੜੀਆਂ ਗੱਲਾਂ ਬੋਲੀਆਂ ਉਹ ਤੁਸੀਂ ਸਾਰਿਆਂ ਨੇ ਸੁਣੀਆਂ ਨੇ ਤੇ ਆਪਣੇ ਕੋਲੋਂ 10 ਤਰੀਕ ਤੱਕ ਦਾ ਸਮਾਂ ਮੰਗਿਆ ਸੀ 10 ਤਰੀਕ ਤੱਕ ਅਸੀਂ ਭਾਂਦੇ ਨੂੰ ਬਿਨਾਂ ਸ਼ਰਤ ਰਿਹਾਅ ਕਰ ਦੇਵਾਂਗੇ ਸੋ ਅੱਜ 10 ਤਰੀਕ ਆ ਸਵੇਰੇ 2:30 ਘੰਟੇ ਦੇ ਕਰੀਬ ਜਿਹੜੀ ਐਸਐਸਪੀ ਬਟੰਡਾ ਦੇ ਨਾਲ ਗੱਲਬਾਤ ਹੋਈ ਸਵੇਰੇ ਵੀ ਇਹਨਾਂ ਨੇ ਇਹੀ ਕਿਹਾ ਕਿ ਅੱਜ 10 ਤਰੀਕ ਹੈ ਅਈ ਪੁੱਛਿਆ ਜਦੋਂ ਉਹ ਕਹਿੰਦੇ ਆਜੋ ਆਪਾਂ ਅਸੀਂ ਗੱਲਬਾਤ ਬੈਠ ਕੇ ਕਰਦੇ ਕਰਦੇ ਆ ਤੜਕੇ ਵੀ ਅਜੇ ਹੀ ਕਿਹਾ ਗਿਆ ਕਿ ਭਾਈ ਅਸੀਂ ਅੱਜ ਉਹਨੂੰ ਹਾਨੇ ਨੂੰ ਰਿਹਾ ਕਰ ਦਿਆ 10 ਵੱਜ ਚੁੱਕੇ ਐ 10 ਵੱਜ ਗਏ ਹਾਂਜੀ 10 ਹਾਂ 10 ਵੱਜ ਗਏ ਹਾਲੇ ਤੱਕ ਕੋਈ ਰਿਹਾਈ ਦੀ ਖਬਰ ਜਿਹੜੀ ਉਹ ਨਹੀਂ ਆਈ ਸੋ ਭਰਾਵੋ ਆਪਣਾ ਅਜੇ ਤੱਕ ਦਾ ਸਮਾਂ ਸੀਗਾ ਆਪਾਂ ਅੱਜ ਤੱਕ ਇਹਨਾਂ ਨੂੰ ਸਮਾਂ ਦਿੱਤਾ ਸੀ ਹੁਣ ਆਪਾਂ ਦੇਖਦੇ ਹਾਂ ਕਿ ਕੀ ਕਰਦੇ ਆ ਭਜਦੇ ਆ ਆਪਣੀ ਜ਼ੁਬਾਨ ਤੋਂ ਉਸ ਜ਼ੁਬਾਨ ਦੇ ਉੱਤੇ ਖਰੇ ਉਤਰਦੇ ਸੋ ਅਗਲਾ ਜਿਹੜਾ ਪ੍ਰੋਗਰਾਮ ਹੈ ਅੱਜ ਵੈਸੇ ਇਹਨਾਂ ਰਾਏ ਨਹੀਂ ਪਤਾ ਸੀ ਹੁਣ ਕਹਿਦਗੇ ਵੀ ਛੱਡਦੇ ਨਹੀਂ ਤਾਂ ਐ ਨਹੀਂ ਪਤਾ ਇਹ ਰਾਤ ਨੂੰ ਵੀ ਛੱਡ ਦਿੰਦੇ ਹੁੰਦੇ ਆ ਜੇ ਅਸੀਂ ਕਹਿਦਗੇ ਇਹ ਛੱਡ ਦੇਣਗੇ ਇਹ ਨਾ ਛੱਡਣ ਇਹਦੇ ਵੀ ਕੋਈ ਪ੍ਰੋਸਸ ਨਹੀਂ ਸੋ ਪਰ ਫਿਲਹਾਲ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਚਾਹੁੰਦਾ ਇੰਨੀ ਕੁ ਜਾਣਕਾਰੀ ਤੁਹਾਨੂੰ ਦੇਣਾ ਚਾਹੁੰਦਾ ਜਿਹੜਾ ਵੀ ਪ੍ਰੋਗਰਾਮ ਦਿੱਤਾ ਇੱਕ ਅਦੇ ਦਿਨ ਚ ਦੇਵਾਂਗੇ ਕੱਲ ਨੂੰ ਹੀ ਦੇਵਾਂਗੇ ਸਾਰੀਆਂ ਜਥੇਬੰਦੀਆਂ ਨਾਲ ਸੰਪਰਕ ਕਰਕੇ ਸਾਰੇ ਜਿੰਨੀਆਂ ਧਿਰਾਂ ਖੜੀਆਂ ਨੇ ਆਪਣੇ ਨਾਲ ਆ ਕੇ ਜਿੰਨੇ ਵੀ ਨੌਜਵਾਨ ਖੜੇ ਨੇ ਸਾਰਿਆਂ ਨਾਲ ਇੱਕ ਵਿਚਾਰ ਵਟਾਂਦਰਾ ਕਰਕੇ ਕਿ ਅਗਲਾ ਜਿਹੜਾ ਪ੍ਰੋਗਰਾਮ ਆ ਉਹ ਤਿੱਖਾ ਦੇਣਾ ਤੇ ਇੱਕ ਅਦੇ ਦਿਨ ਚ ਹੀ ਦੇਣਾ ਉਹਦੇ ਬਾਰੇ ਤੁਹਾਨੂੰ ਅਗਲੀ ਜਿਹੜੀ ਜਾਣਕਾਰੀ ਆ ਜੇ ਤਾਂ ਆ ਜਾਂਦਾ ਛੱਡ ਦਿੰਦੇ ਆ ਤਾਂ ਬਹੁਤ ਵਧੀਆ ਗੱਲ ਆ ਫਿਰ ਤਾਂ ਠੀਕ ਆ ਫਿਰ ਤੁਹਾਨੂੰ ਪਤਾ ਹੀ ਲੱਗ ਜਾਣਾ ਹੈ ਜੇ ਰਾਤ ਨੂੰ ਵੀ ਛੜਤਾ ਮੰਨ ਲਓ ਤਾਂ ਵੀ ਕੁਝ ਸੁਨੇਹਾ ਲੱਗੂਗਾ ਤਾਂ ਵੀ ਤੁਹਾਨੂੰ ਨਾਲ ਦੀ ਨਾਲ ਕੋਈ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਆਂਗੇ ਪਰ ਜੇ ਨਹੀਂ ਵੀ ਛੜਦੇ ਫਿਰ ਜਿਹੜਾ ਵੀ ਪ੍ਰੋਬਲਿਕਣਾ ਹੋਇਆ ਇੱਕ ਦਿਨ ਦੇ ਵਿੱਚ ਉਹ ਤੁਹਾਨੂੰ ਕੱਲ ਨੂੰ ਅਸੀਂ ਸਾਰੀ ਜਾਣਕਾਰੀ ਸਾਰਿਆਂ ਬੰਦਿਆਂ ਦਾ ਵਿਚਾਰ ਵਟਾਂਦਰਾ ਕਰਕੇ ਕਿ ਅੱਗੇ ਆਪਾਂ ਕੀ ਕਰਨਾ ਹੈ ਕਿੱਧਰ ਨੂੰ ਨਿਕਲਣਾ ਕਿੱਧਰ ਨੂੰ ਆਉਣਾ ਜਾਂ ਕੀ ਕਰਨਾ ਪਰ ਲਵਾਂਗੇ ਭਾਨੇ ਨੂੰ ਸਾਹ ਉਦੋਂ ਹੀ ਰਹਾ ਕਰਾ ਕੇ ਤਕੜੇ ਰਹੋ ਮੇਰਾ ਵੀ ਡਟੇ ਰਹੋ ਤੁਸੀਂ 29 ਨੂੰ ਵੱਡਾ ਕੱਟ ਕੀਤਾ। ਉਦੋਂ ਬਾਅਦ ਸਰਕਾਰ ਜਰਕੀ ਐ। ਤੁਸੀਂ ਤੈਨੂੰ ਵੀ ਦਿਖਾਤਾ ਸੀਗਾ ਕਿ ਰੋਕਾਂ ਟੋਕਾਂ ਬਥੇਰੀਆਂ ਲਾਈਆਂ ਬਥੇਰਾ ਕੋਸ਼ਿਸ਼ਾਂ ਕੀਤੀਆਂ। ਬੰਦੇ ਵੀ ਫੜਲੇ, ਡਾਂਗਾਂ ਵੀ ਮਾਰੀਆਂ, ਪਰ ਦੀ ਵੈਰੀਕੇਟ ਭੰਨ ਕੇ ਤੁਸੀਂ ਪਹੁੰਚੇ। ਸੋ ਮੈਨੂੰ ਹੁਣ ਵੀ ਪੂਰਨ ਉਮੀਦ ਆ ਕਿ ਜਦੋਂ ਪਰ ਇਹਨਾਂ ਨੇ ਗਾਂ ਦੀ ਗਾਂ ਤਵਾਰੇ ਤੁਹਾਨੂੰ ਪਤਾ ਹੀ ਆ ਪਰ ਚੱਕ ਹੋਰ ਮੇਰੇ ਤੇ ਵੀ ਅਮਨੇ ਤੇ ਵੀ ਆਪਣੇ ਦੀਆਂ ਭੈਣਾ ਤੇ ਵੀ ਪਰਿਵਾਰ ਤੇ ਪਰਚਾ ਦੇਤਾ ਸੀਗਾ ਤਰਫ ਸੱਤ ਕੋਈ ਗੱਲ ਨਹੀਂ ਪਰਚੇ ਐ ਨਹੀਂ ਪਤਾ ਹੋਰ ਵੀ ਦੇਣ ਮੇਰਾ ਵੀ ਡਟੇ ਰਹੋ ਆਉਣ ਵਾਲਾ ਸੁਨੇਹਾ ਤੁਹਾਨੂੰ ਕੱਲ ਨੂੰ ਅਸੀਂ ਸਾਰੇ ਧਰਾਂ ਨਾਲ ਇੱਕ ਰੈ ਕਰਕੇ مشਵਰਾ ਕਰਕੇ ਕਿ ਅਗਲਾ ਪ੍ਰੋਗਰਾਮ ਕੀ ਦੇਣਾ ਉਹ ਤੁਹਾਨੂੰ ਅਸੀਂ ਕੱਲ ਨੂੰ ਦੱਸ ਦਿਆਂਗੇ ਪਰ ਬਹੁਤ ਛੇਤੀ ਦੇਵਾਂਗੇ ਤਿੱਖਾ ਦੇਵਾਂਗੇ ਘਰੇ ਨਹੀਂ ਬੈਠਣ ਵਾਲੇ ਹੈਗੇ ਚੁੱਪ ਕਰਕੇ ਘਰੇ ਬਹਿ ਜਾਗੇ ਇਹ ਸਰਕਾਰ ਨੂੰ ਸੁਣ ਲੈਣਾ ਚਾਹੀਦਾ ਅਗਲੀ ਗੱਲ ਮੈਂ ਹੋਰ ਅਪੀਲ ਕਰਦਾ ਕਿ ਜਿਹੜੀ ਗੱਲ ਮੇਰੇ ਕੋਲ ਬਾਰ-ਬਾਰ ਆ ਰਹੀ ਹੈ ਬਹੁਤ ਨੌਜਵਾਨ ਮੁੰਡੇ ਮੈਨੂੰ ਫੋਨ ਕਰਦੇ ਆ ਕਿ ਭਾਈ ਸਾਨੂੰ ਐਸਐਚਓ ਦਾ ਫੋਨ ਆ ਗਿਆ ਸਾਨੂੰ ਮਨਸ਼ੀ ਦਾ ਫੋਨ ਆ ਗਿਆ ਥਾਣੇ ਚੋਂ ਸਾਨੂੰ ਸੀ ਇਨਚਾਰਜ ਦਾ ਫੋਨ ਆ ਗਿਆ ਸਾਨੂੰ ਡੀਐਸਪੀ ਸੱਦੀ ਜਾਂਦਾ ਸਾਡੇ ਘਰੇ ਪੁਲਿਸ ਜਿਹੜਾ ਮਾਰ ਗਈ ਵੀ ਥਾਣੇ ਆਓ ਕਿਹੜੇ ਕਿਸੇ ਵੀ ਥਾਣੇ ਬੁਲਾਉਣ ਕਿਸੇ ਦਫ਼ਤਰ ਬੁਲਾਉਣ ਕਿਸੇ ਸੀਐਸਟਾਫ ਬੁਲਾਉਣ ਜਾਣਾ ਨਹੀਂ ਸਾਰੇ ਮੇਰਾ ਵੀਰੇ ਗੱਲ ਨੂੰ ਧਿਆਨ ਨਾਲ ਸੁਣ ਲਿਓ ਇਹ ਦਹਿਸਤ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿਤੇ ਨਹੀਂ ਜਾਣਾ ਮੇਰਾ ਭਰਾ ਤੁਸੀਂ ਕੋਈ ਗੱਲ ਕਹੋ ਵੀ ਭਾਈ ਜੇ ਸਾਨੂੰ ਬੁਲਾਉਣਾ ਚਾਹੁੰਦੇ ਆ ਤਾਂ ਸਾਨੂੰ ਕੋਈ ਪਰਵਾਨਾ ਕੱਟ ਕੇ ਭੇਜੋ ਕੋ ਰੁਕਾ ਭੇਜੋ ਸੀ ਆ ਜਾਾਂਗੇ ਜੇ ਸਾਡੇ ਖਿਲਾਫ ਕੋਈ ਤੁਹਾਡੇ ਕੋਲੇ ਦਰਖਾਸਤ ਆਈ ਹੈ ਸਾਡੇ ਖਿਲਾਫ ਤੁਹਾਡੇ ਕੋਲ ਕੋਈ ਮੁਕੱਦਮਾ ਦਰਜਾ ਤੇ ਨਹੀਂ ਸਾਡੇ ਤੁਸੀਂ ਮੇਰੇ ਨਾਲ ਸੰਪਰਕ ਕਰ ਲਿਓ ਕਿਉਂਕਿ ਮੇਰੇ ਨਾਲ ਦੇ ਸਾਥੀਆਂ ਨਾਲ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਉਹਨਾਂ ਨੂੰ ਕਈ ਦਾ ਵਿਚਾਰੇ ਬਾਗ ਵੀ ਗਏ ਥਾਣੇ 'ਚ ਇਹਨਾਂ ਦੇ ਬਿਨਾ ਸੱਦੇ ਤੋਂ ਹੀ ਮੜਾ ਇੱਕ ਫੋਨ ਆਇਆ ਤੇ ਆਪਾਂ ਚੱਕ ਕੇ ਚਲੋ ਜੀ ਥਾਣੇ 'ਚ ਬੁਲਾਇਆ ਆਪਾਂ ਇਹਨੂੰ ਗਨਾਹ ਨਹੀਂ ਕੀਤਾ ਟਡਾਰ ਕਾ ਦਾ ਤੇ ਇਹ ਬੁਲਾਉਂਦੇ ਆ ਤਾਂ ਪੁੱਛ ਲਿਆ ਕਰੋ ਵੀ ਪਹਿ ਦੱਸੋ ਕੰਮ ਕੀ ਹੈ ਅਸੀਂ ਨਹੀਂ ਆਉਣਾ ਉੱਥੇ ਵਾਗ ਇੱਕ ਦੋ ਮੇਰੇ ਨਾਲ ਦੇ ਸਾਥੀ ਉੱਥੇ ਕਹਿੰਦੇ ਨੇ ਇਸ ਤਰ੍ਹਾਂ ਲਿਖੀ ਜਾਂਦੇ ਆ ਤੇਰੀ ਭੂਆ ਕਿੱਥੇ ਪਈ ਹੈ ਤੇਰੀ ਮਾਸੀਆਂ ਕਿੱਥੇ ਨੇ ਤੇਰੇ ਨਾਨਕੇ ਕਿੱਥੇ ਐ ਜਣੇ ਇਹ ਸਾਰਾ ਡਰ ਦਾ ਮਾਹੌਲ ਪੈਦਾ ਕਰਦੇ ਲੋਕ ਖਾਸ ਤੌਰ ਤੇ ਨੌਜਵਾਨੀ ਘਰਾਂ ਤੋਂ ਨਿਕਲਣਾ ਖੜ ਜੇ ਪਰ ਉਹ ਘਰਾਂ ਤੋਂ ਨਿਕਲੇ ਬਣਾ ਗੱਲ ਨਹੀਂ ਬਣਨੀ ਤੁਹਾਨੂੰ ਮੇਕੋ ਗੱਲ ਦੱਸ ਦਿੰਨਾ ਤਿਆਰ ਰਹੋ ਮੇਰਾ ਵੀਰ ਜਿਹੜਾ ਵੀ ਤੁਹਾਨੂੰ ਕੋਈ ਅਸੀਂ ਆਉਣ ਵਾਲੇ ਦਿਨ ਸੱਦਾ ਦੇਵਾਂਗੇ ਤੇ ਗੱਲ ਇੱਕ ਪਾਸੇ ਲਾ ਕੇ ਹਟਾਂਗੇ ਹੁਣ ਉਦੋਂ ਨਾ ਪੈਰ ਜੁੱਤੀ ਪਾਇਓ ਪਤਾ ਲੱਗ ਜੂਗਾ ਆਪਾਂ ਨੂੰ ਜਿਹੜਾ ਵੀ ਹੁਣ 2 ਘੰਟੇ ਜਾਂ ਹੋਰ ਘੰਟੇ ਜਾਂ ਲੋੜ ਘੰਟੇ ਪਤਾ ਲੱਗੂਗਾ ਜਿਹੜੀ ਨਵੀਂ ਜਾਣਕਾਰੀ ਹੋਈ ਤੁਹਾਨੂੰ ਸਾਂਝੀ ਕਰ ਲਾਂਗੇ ਨਹੀਂ ਫਿਰ ਕੱਲ ਨੂੰ ਤੁਹਾਨੂੰ ਜੇ ਨਹੀਂ ਵੀ ਛੱਡਦੇ ਅੱਜ ਤਾਂ ਕੱਲ ਨੂੰ ਜਿਹੜਾ ਵੀ ਪ੍ਰੋਗਰਾਮ ਦੇਣਾ ਹੱਕ ਦੇ ਦਿਨ ਚ ਦੇਖ ਕੇ ਉੱਤਾਂ ਨੂੰ ਸਾਰਾ ਨਿਰਾਇਕ ਕਰਕੇ مشਵਰਾ ਤੇ ਨਾਲ ਤੇ ਬਾਕੀ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਸਾਰੀ ਅਗਲੀ ਜਿਹੜੀ ਰਣਨੀਤੀ ਉਹ ਲਿਖ ਦੇਵਾਂਗੇ ਕੱਲ ਤੁਹਾਡੇ ਨਾਲ ਦਵਾਰੇ ਆਪਾਂ ਕੱਲ ਦੀ بجائے ਜੇ ਅੱਜ ਛੱਡਦੇ ਆ ਤਾਂ ਤਾਨੂੰ ਪਤਾ ਹੀ ਲੱਗ ਜਾਣਾ ਇਹ ਤਾਂ ਜੇਲ੍ਹ ਦੇ ਮੁਰੀਦ ਜਾਣਾ ਆਪਣਾ ਲੈਣ ਉੱਥੇ ਪਤਾ ਲੱਗ ਜਾਣਾ ਜੇ ਨਹੀਂ ਕੋਈ ਅਜਿਹੀ ਗੱਲਬਾਤ ਹੁੰਦੀ ਤਾਂ ਕੱਲ ਨੂੰ ਜਿਹੜੀ ਨਵੀਂ ਜਾਣਕਾਰੀ ਹੈ ਜਨਾ ਮੈਂ ਕੋਈ ਵੀ ਅਗਲਾ ਪ੍ਰੋਗਰਾਮ ਦਿੱਤਾ ਜਾਣਾ ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ